ਸਤਿ ਸ਼੍ਰੀ ਅਕਾਲ ਹੋ ਤੁਹਾਡਾ ਫੇਰ ਤੋਂ ਇੱਕ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਜਾ ਰਹੇ ਹਾਂ ਕਿ ਅੱਜ ਅੰਮ੍ਰਿਤਸਰ, ਮੈਂ ਤੇ ਮੇਰਾ ਯਾਰ ਦੋਸਤ। ਆਪਾਂ ਉੱਠੇ ਸੀ ਅੱਜ 3 ਵਜੇ ਤੇ 3 ਵਜੇ ਉੱਠਣ ਤੋਂ ਬਾਅਦ ਟਾਈਮ ਮਿੰਟੋ ਮਿੰਟ ਹੀ ਹੋ ਗਿਆ ਤੇ 5 ਵਜੇ 22 ਨਵੰਬਰ, ਅੱਜ 22 ਨਵੰਬਰ ਨੂੰ ਸਵੇਰ ਸਵੇਰ ਖੜੇ ਹਾਂ ਰੇਲਵੇ ਸਟੇਸ਼ਨ ਦੇ ਉੱਤੇ। ਆਹ ਖੜਾ ਆਪਣਾ ਯਾਰ ਦੋਸਤ, ਇਹ ਵੀ ਤੜਕੇ ਦਾ ਉੱਠ ਕੇ ਆਇਆ ਹੋਇਆ ਹੈਗਾ। ਇਹ ਮੈਨੂੰ ਲੈਣ ਵਗ ਗਿਆ ਸੀਗਾ, ਹਨਾ? ਕਿਉਂ ਮੁੰਡਿਆ, ਓਕੇ ਹੈ? ਠੰਡ ਠੁੰਡ ਦਾ ਕੀ ਮਾਹੌਲ ਹੈ?
ਬਿਲਕੁਲ। ਠੰਡ ਪੂਰੀ ਵਧੀਆ।
ਤੇ ਬਈਆ ਖਾਨਾ ਕਿੰਨਾ ਸਟੇਸ਼ਨ ਤੇ ਤੁਹਾਨੂੰ ਮੈਂ ਦਿਖਾਉਣਾ ਗਾ ਹੁਣ ਆਪਣੇ ਵਲੌਗ ਦੇ ਵਿੱਚ ਦੇਖਣ ਨੂੰ ਮਿਲੂਗਾ ਤੁਹਾਨੂੰ।
ਹੌਲੀ ਬੋਲ ਰਿਹਾ ਇੰਨਾ, ਹੌਲੀ ਬੋਲ।
ਇਹ ਤੁਸੀਂ ਦੇਖ ਸਕਦੇ ਹੋ।
ਅੰਦਰੋਂ ਲੱਗਦੀ
ਕੋਈ ਨਹੀਂ, ਕੋਈ ਨਹੀਂ, ਮੈਨੂੰ ਨਹੀਂ ਲੱਗਦੀ ਹੁਣ। ਤੁਸੀਂ ਦੇਖ ਸਕਦੇ ਹੋ ਆਪਾਂ ਸਟੇਸ਼ਨ ਤੇ ਹੁਣ ਇਸ ਟਾਈਮ ਪਹੁੰਚ ਚੁੱਕੇ ਹਾਂਗੇ। ਇਹ ATM ਰਹਿ ਗਿਆ ਇੱਧਰ। ਇਹ ਯਾਤਰੀ ਇੱਥੋਂ ਦੇ ਸੁੱਤੇ ਪਏ ਨੇ ਤੇ ਇੱਧਰੋਂ ਟਿਕਟ ਮਿਲਦੀ ਹੈ, ਇਹਦੀ ਟਿਕਟ ਆਪਾਂ ਕਟਾ ਚੁੱਕੇ ਹਾਂਗੇ। ਤੇ ਆਹ ਕੁਛ ਯਾਤਰੀ ਬੈਠੇ ਨੇ ਇੱਥੋਂ ਦੇ, ਟ੍ਰੇਨ ਚੱਲਣ ਵਾਸਤੇ ਤਿਆਰ ਖੜੀ ਹੈ। ਆਪਾਂ ਟਿਕਟ ਕਟਾ ਲਈ ਸੀਗੀ, ਟਿਕਟ ਮੁੰਡੇ ਦੇ ਕੋਲੇ ਹੈਗੀ। ਐਕਸਪ੍ਰੈਸ ਦਾ ਲਿਆਗਾ 100 ਰੁਪਿਆ। ਇੱਥੋਂ ਆਪਾਂ ਜਾਵਾਂਗੇ ਧੂਰੀ, ਧੂਰੀ ਤੋਂ ਅੱਗੇ ਦਾ ਸਫ਼ਰ ਮੁੰਡੇ ਨੂੰ ਪਤਾ, ਮੈਨੂੰ ਇੰਨਾ ਪਤਾ ਨਹੀਂ ਹੈਗਾ, ਪੁੱਛ ਕੇ ਦੱਸ ਦਾਂਗਾ। ਲੈ ਮੁੰਡੇ ਨਾਲ ਆਪਣੇ ਯਾਰ ਦੋਸਤ ਨਾਲ ਗੱਲ ਕਰ ਲਈ, ਕਹਿੰਦਾ ਧੂਰੀ ਜਾਣਾ, ਧੂਰੀ ਤੋਂ ਬਾਅਦ ਲੁਧਿਆਣਾ, ਲੁਧਿਆਣੇ ਤੋਂ ਬਾਅਦ ਅੰਮ੍ਰਿਤਸਰ। ਤੇ ਹੁਣ ਆਪਾਂ ਅੱਗੇ ਆ ਕੇ ਤੁਹਾਨੂੰ ਦਿਖਾਉਂਦੇ ਆਂਗੇ ਕਿਵੇਂ ਦਾ ਕੁਝ ਬਣਦਾ ਹੈਗਾ ਇੱਥੋਂ ਦਾ। ਉਹ ਆਪਣੀ ਇੰਨੇ ਟਾਈਮ ਬਾਅਦ ਫਾਈਨਲੀ ਗੱਡੀ ਆ ਚੁੱਕੀ ਹੈਗੀ ਰਾਮਪੁਰੇ ਦੇ ਵਿੱਚ। ਬਿਜਲੀ ਵਾਲੀ ਗੱਡੀ ਹੈ ਐਕਸਪ੍ਰੈਸ। ਇਹ 28 ਮਿੰਟ ਲੇਟ ਹੈ, ਵਧੀਆ ਨਹੀਂ ਹੈਗੀ। ਇਹ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਚੜਾਂਗੇ ਤੇ ਹੁਣ ਅਸੀਂ ਟਰਾਈ ਕਰਦੇ ਹਾਂ ਕਿੱਥੋਂ ਚੜ੍ਹਨਾ ਕਿੱਥੋਂ ਨਹੀਂ। ਉਹ ਜਿਹੜੇ ਉੱਧਰ ਮੂਹਰੇ ਜਾ ਕੇ ਖੜੇ ਸੀ ਉਹ ਖੜੇ ਹੀ ਰਹਿ ਗਏ ਨੇ, ਬਾਹਲੇ ਚਲਾਕ ਬਣਦੇ ਸੀ ਤੇ ਬਾਹਲੇ ਮੂਹਰੇ ਖੜ ਕੇ ਜਾ ਕੇ ਉਹ ਪਹਿਲਾਂ ਹੀ ਚੋਬਰ। ਇਹ ਦੇਖ ਸਕਦੇ ਹੋ। ਤੇ ਦੇਖਦੇ ਹਾਂ
ਸਾਰੇ ਟ੍ਰੇਨ ਲੰਘ ਗਈ।
ਕਿੱਥੋਂ ਚੜ੍ਹਨਾ।
ਪਤਾ ਨਹੀਂ ਕਿੱਥੇ ਰੂਹ ਵੀ ਪਤਾ ਲੱਗੂ ਜਿਹੜਾ ਡੱਬਾ ਮੂਹਰੇ ਆ ਗਿਆ ਚੜਦਾ।
ਗੱਡੀ ਤੁਰ ਪਈ, ਸਾਨੂੰ ਖੜਿਆਂ ਨੂੰ 1 ਮਿੰਟ ਹੀ ਹੋਇਆ, ਇਹਨਾਂ ਨੇ ਜ਼ਿਆਦਾ ਟਾਈਮ ਵੇਸਟ ਨਹੀਂ ਕੀਤਾ।
ਬਹੁਤ ਵਧੀਆ ਟਾਈਮ ਹੈਗਾ ਇਹ।
ਤੇ ਬਹੁਤ ਵਧੀਆ ਟਾਈਮ ਤਾਂ ਨਹੀਂ ਹੈਗਾ ਕਿਉਂਕਿ 28 ਮਿੰਟ ਪਹਿਲਾਂ ਹੀ ਲੇਟ ਆ। ਤੇ ਬਾਹਰੋਂ ਮੂਵ ਹੋਣੀ ਸ਼ੁਰੂ ਹੋ ਗਈ।
28 ਮਿੰਟ ਨਹੀਂ, 10 ਮਿੰਟ ਲੇਟ ਆ ਸਾਰੇ।
ਚੁੱਪ ਰਿਹਾ। ਹਾਂ ਦੇਖ,
43 ਤੇ ਗਏ ਸੀ, 43 ਤੇ ਆਈ।
ਆ ਦੇਖੋ, ਮੈਂ ਟ੍ਰੇਨ ਦੇ ਵਿੱਚ ਚੜ੍ਹਿਆਗਾ ਤੀਜੀ ਵਾਰੀ, ਹੁਣ ਤੋਂ ਲੈ ਕੇ ਤੀਜੀ ਵਾਰੀ ਚੜ੍ਹਿਆ। ਜਿਹੜੀ ਆਪਣੀ ਬੱਸ ਹੁੰਦੀ ਐ ਕਰਦੀ ਹੈ, ਗੱਡੀ ਜਮਾਂ ਨਹੀਂ ਕਰਦੀ, ਇੱਕ ਸਾਰ ਜਾ ਰਹੀ ਹੈਗੀ। ਕਿਉਂ ਮੁੰਡਿਆ,
ਵਧੀਆ ਨਿਆਰੇ, ਸਫ਼ਰ ਵਧੀਆ ਰਹੇ।
ਕੀ ਕਹਿਣਾ ਗਾ ਤੇਰਾ? ਸਫ਼ਰ ਵਧੀਆ ਰਹੇ। ਟਾਈਮ ਹੋ ਚੁੱਕਿਆ 6:46 ਤੇ ਪਹੁੰਚ ਚੁੱਕੇ ਆਂਗੇ ਆਪਾਂ ਧੂਰੀ ਜੰਕਸ਼ਨ ਦੇ ਉੱਤੇ। ਆਹ ਦੇਖੋ ਧੂਰੀ ਜੰਕਸ਼ਨ। ਟ੍ਰੇਨ ਦਾ ਸਫ਼ਰ ਯਾਰ ਮੈਨੂੰ ਵਧੀਆ ਲੱਗਿਆ ਕਿਉਂਕਿ ਇਹਦੇ ਨਾਲ ਮੂਵਮੈਂਟ ਨਹੀਂ ਹੁੰਦੀ, ਹਲਚਲ ਨਹੀਂ ਹੁੰਦੀ ਬਾਹਲੀ। ਤੇ ਖੜ ਕੇ ਅਸੀਂ ਆਏ ਆਂਗੇ। ਇਹ ਪੈਸੇਂਜਰ ਸੀਗਾ ਡੱਬਾ ਸੀ, ਪਹਿਲਾਂ ਸਲੀਪਰ ਵਾਲੇ ਦੇ ਵਿੱਚ ਬੈਠ ਗਏ ਸੀਗੇ। 6:46 ਟਾਈਮ ਹੋ ਚੁੱਕਿਆ ਤੇ ਚੱਲ ਮੁੰਡਾ ਕਹਿੰਦਾ ਉੱਧਰ ਇੱਧਰੋਂ ਆ ਗਈ। ਜਿਹੜੀ ਆਪਣੀ ਲਾਈਨ ਆ ਉਹ ਕਿੱਧਰੋਂ ਆ ਗਈ?
ਆਈ ਚੱਲ ਬਸ ਦੇਖਦੇ ਆ।
ਤੇ ਹੁਣ ਅਸੀਂ ਲੱਭ ਰਹੇ ਹਾਂ ਕਿ ਸਾਡੀ ਗੱਡੀ ਕਿੱਧਰ ਆਉਣੀ ਹੈ। 6:46 ਤੇ 6:46 ਤੇ 6:56 ਤੇ ਕਿ 6:46 6:55।
55।
ਪਲੇਟਫਾਰਮ ਨੰਬਰ 4 ਲਿਖਿਆ। ਇੱਥੇ ਜਾ ਕੇ ਨਾ ਪਲੇਟਫਾਰਮ ਨੰਬਰ 4।
ਸੁਬਾ ਸੁਬਾ ਆਪਾਂ ਪਹੁੰਚ ਚੁੱਕੇ ਆਂਗੇ ਪਲੇਟਫਾਰਮ 4 ਨੰਬਰ ਤੇ, 4 ਨੰਬਰ ਤੇ।
ਹੋ ਗਈ ਆ ਹਾਰਨ ਮਾਰ।
ਤੇ ਇੱਥੇ ਲੋਕਾਂ ਦਾ ਬੁਰਾ ਹਾਲ ਮੰਨ ਕੇ ਚਲੋ, ਜਿਵੇਂ ਉਵੇਂ ਹੀ ਬੈਠੇ ਹੁੰਦੇ ਹੈਗੇ ਆ। ਦੇਖੋ ਕੁੱਤੇ ਕੱਤੇ ਬੈਠੇ ਹੈਗੇ। ਅੱਜ ਵੀ ਇੰਡੀਆ ਕਿਤੇ ਨਾ ਕਿਤੇ ਉਵੇਂ ਹੀ ਬੈਠੇ ਹੈਗੇ ਲੋਕ, ਵੀ ਜਿਵੇਂ ਘਰ ਨਹੀਂ ਹੁੰਦੇ।
ਇਹ ਸਟੇਸ਼ਨ ਕੋਈ ਬੜਾ ਵਧੀਆ ਨਹੀਂ, ਮੋਡੀਫਾਈ ਕਰੀ ਜਾਂਦਾ ਇਹਦਾ, ਕਰੀ ਜਾਂਦਾ, ਕਰੀ ਜਾਂਦਾ।
ਤੇ ਮੋਡੀਫਾਈ ਤਾਂ ਚੱਲ ਹੋ ਜਾਊਗਾ, ਵੀ ਹੌਲੀ ਹੌਲੀ ਫਰਕ ਪੈ ਰਿਹਾ ਹੈਗਾ, ਡਿਵੈਲਪ ਹੋ ਰਿਹਾ ਹੈਗਾ।
ਇਹ ਤਾਂ ਪਿਛਲੀ ਵਾਰ ਜਦੋਂ ਆਇਆ ਸੀ ਬਹੁਤ ਖਰਾਬ ਸੀ, ਹੁਣ ਬਹੁਤ ਸੁਧਾਰ ਹੈ।
ਤੇ ਇੱਧਰ ਲਾਈਨ ਜਿਹੜੀ ਆਪਾਂ ਹੁਣ ਦੇਖ ਰਹੇ ਹਾਂਗੇ, ਤੇ ਤਾਂ ਚਲੋ ਕਚਰਾ ਹੁੰਦਾ ਹੀ ਹੈ ਹਨਾ, ਸਫਾਈ ਕਰਦੇ ਹੋਣਗੇ ਹਨਾ ਇਹ ਤੋਂ।
ਹਾਂ, ਹੁੰਦੀ ਰਹਿੰਦੀ ਹੈ, ਲੋਕ ਆਪ ਨਹੀਂ ਨਿਗਾਹ ਰੱਖਦੇ ਨਾ, ਸੁੱਟੀ ਜਾਂਦੇ ਸਾਰਾ ਕੁਝ।
ਤੇ ਆਹ ਸੁਬਾਹ ਸੁਬਾਹ ਜਿਹੜੇ ਲੋਕਾਂ ਨੂੰ ਬ੍ਰੈਡ ਬਣਾ ਕੇ ਮੰਨ ਕੇ ਚਲੋ ਲੈ ਕੇ ਆਉਂਦੇ ਹੈਗੇ। ਜੰਕਸ਼ਨ ਨੰਬਰ 4 ਆ, 4 ਨਹੀਂ ਤਾਂ ਪਲੇਟਫਾਰਮ 4,
ਪਲੇਟਫਾਰਮ ਨੰਬਰ 4
ਪਲੇਟਫਾਰਮ ਨੰਬਰ 4
ਤੇ ਕਰਦੇ ਆ ਟ੍ਰੇਨ ਦਾ ਇੰਤਜ਼ਾਰ।
55 ਤੇ ਹੋਣੀ ਹੈ।
ਹਾਂ, 5 ਮਿੰਟਾਂ ਨੂੰ ਆ ਗਈ।
5 ਮਿੰਟਾਂ ਨੂੰ ਟ੍ਰੇਨ ਆਉਣ ਵਾਲੀ ਹੈ, ਬਹਿ ਕੇ ਕਰਦੇ ਆ ਗੱਲਬਾਤ। ਹਾਂਜੀ, ਤੇ ਟ੍ਰੇਨ ਮਿਲ ਗਈ ਆਪਾਂ ਨੂੰ, ਚੜ੍ਹ ਗਏ ਆਪਾਂ ਤੇ ਤੁਰ ਪਈ। ਇਹ ਕਿੱਧਰ ਨੂੰ ਜਾ ਰਹੀ ਆ ਹੁਣ?
ਲੁਧਿਆਣੇ ਜਾ ਰਹੀ ਹੈ।
ਹੁਣ ਜਾ ਰਹੀ ਹੈ ਲੁਧਿਆਣੇ ਨੂੰ। ਆ ਰੇਲਵੇ ਟਰੈਕ ਹਾਥੀ ਵਾਲਾ ਕੱਸ ਕੇ ਪਾਇਆ ਹੋਇਆ।
ਪਿੱਛੇ ਰੱਖ ਫੋਨ ਜਾਂ ਖੋ ਕੇ ਲੈ ਜਾਂਦੇ ਆ। ਜਿੰਨਾ ਮਰਜ਼ੀ ਲੈ ਜਾਓ।
ਤੇ ਲੋ ਜੀ, ਮਿਲ ਗਈ ਆਪਾਂ ਨੂੰ ਸੀਟ, ਉੱਤੇ ਬਹਿ ਕੇ ਚੜ੍ਹ ਕੇ ਆਪਾਂ। ਥੱਲੇ ਤਾਂ ਬਹੁਤ ਭੀੜ ਆ ਗੱਡੀ ਦੇ ਵਿੱਚ। ਇਧਰ ਦੇਖੋ ਜੀ, ਦੇਖੋ ਸਮਾਨ ਸਮੂਨ ਪਈ ਕਿੱਟ। ਕਿਉਂ ਮੁੰਡਿਆ, ਮਿਲ ਗਈ?
ਮਿਲ ਗਈ ਸੀਟ, ਵਧੀਆ।
ਕਿੰਨੇ ਮਿੰਟ ਲੇਟ ਆ ਕਿ ਇਹ ਤਾਂ ਨਹੀਂ ਲੇਟ?
ਇਹ ਤਾਂ ਸਹੀ ਹੈ ਟਾਈਮ, 9:02 ਸੀ ਬਸ, 7-8 ਤੇ ਚੱਲ ਪਊ।
ਭੱਜ ਕੇ ਫੜੀਏ, ਭੱਜ ਕੇ ਫੜੀਏ, ਭੱਜ ਕੇ ਫੜੀਏ।
ਹਾਂ
ਤੇ 135 ਕਿਲੋਮੀਟਰ ਹੈਗਾ ਨਾ।
ਹਾਂ, 165 ਦਾ ਬੋਰਡ,
ਤੇ ਲਓ ਜੀ, 11:37 ਹੋ ਚੁੱਕੇ ਆ,
ਅੰਮ੍ਰਿਤਸਰ ਜੰਕਸ਼ਨ।
ਸਟੇਸ਼ਨ ਤੇ ਹੀ ਪਹੁੰਚ ਚੁੱਕੇ ਆ 11:37 ਟਾਈਮ ਦੇ ਉੱਤੇ। ਹੁਣ ਅਸੀਂ ਲੈਣਾ ਰੂਮ ਹਨਾ ਮੁੰਡਿਆ, ਰੂਮ ਲੈਣਾ।
ਹਾਂ,
ਤੇ ਭੀੜ ਦੇਖੋ, ਆਹ ਟ੍ਰੇਨ ਆਪਣੀ ਹੁਣੇ ਹੁਣੇ ਰੁਕੀ ਆ। SBI bank ਦੀ ਇਹ ਤੇ ਲੱਗੀ ਹੋਈ ਪ੍ਰਿੰਟਿੰਗ ਪੂਰੀ। ਕਿੱਧਰ ਨੂੰ ਜਾਣਾ ਹੁਣ? ਲੈਫਟ ਤੇ ਚੜਨਾ,
ਲੈਫਟ ਦਾ ਟਾਈਮ ਲੱਗ ਜੂਗਾ।
ਚੱਲ ਇੱਧਰ ਲੈਫਟ, ਇੱਧਰ ਪੌੜੀਆਂ ਤੋਂ ਹੀ ਚੜ੍ਹ ਕੇ ਜਾਣਾ ਹੁਣ। ਲਓ ਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਆਂਗੇ। ਮਹਾਰਾਜਾ ਰਣਜੀਤ ਸਿੰਘ ਦਾ ਸਟੈਚੂ ਸਾਹਮਣੇ ਤੁਸੀਂ ਦੇਖ ਸਕਦੇ ਹੋ।
ਦਿਖਾਈ।
ਸ਼ਹਿਰ ਅੰਮ੍ਰਿਤਸਰ ਦੇ ਵਿੱਚ ਮੁੰਡਾ ਪਹੁੰਚ ਚੁੱਕਿਆ ਤੇ ਨਾਲ ਮੈਂ ਵੀ ਆ, ਕੈਮਰਾ ਹੋਲਡਰ, ਮਤਲਬ ਕਿ ਬਲੌਗਰ। ਹੁਣ ਆਪਾਂ ਲੈਣਾ ਰੂਮ ਜਮਾ ਸਸਤਾ, ਜਿਹੜਾ ਸਸਤੇ ਤੋਂ ਸਸਤਾ ਮਿਲੇ, ਵਧੀਆ ਤੇ ਸਸਤਾ ਹੈ ਮੁੰਡਿਆ।
ਵਧੀਆ ਵੀ ਹੋਵੇ, ਸਸਤਾ ਵੀ ਹੋਵੇ, ਫੈਸਿਲਿਟੀ ਸਾਰੀ ਹੋਵੇ।
ਹਾਂ, ਤੇ ਲੱਭਦੇ ਆ ਕੋਈ ਰੂਮ ਵਾਲਾ ਹੁਣ, ਉਹਦੇ ਨਾਲ ਕਰਦੇ ਆ ਗੱਲ।
ਆਹ ਸੀ ਸਰਾਂ ਬਣੀ ਹੋਈ
ਹੈ ਆ ਦੇਖੋ ਕਿੱਡੀ ਹਵੇਲੀ ਸ਼ਹਿਰ ਅੰਮ੍ਰਿਤਸਰ ਦੇ ਵਿੱਚ
ਸਰਾਂ। ਉਹ ਇੱਥੇ ਵੀ ਮਿਲਦੇ ਆ, ਟਰਾਈ ਕਰਕੇ ਦੇਖੀਏ।
ਹੈ। ਕੀ ਹੈ?